ਦੇ ਰਹੇ ਆ। ਭਗਵੰਤ ਕਹਿੰਦਾ ਮੇਰੇ ਪੇਕੇ ਨੇ ਉਰੇ। ਹਾਂ, ਕਹਿੰਦਾ ਮੈਂ ਦੇਖ ਲੈ ਛਾਉਣਾ ਬਣਾਤਾ ਧੂਰੀ ਦਾ। ਹਾਂ, ਆਹ ਦੇਖ, ਗੋਤੇ ਖਾ ਖਾ ਨਿਕਲਦੇ ਆਂ ਅਸੀਂ ਇੱਥੇ। ਹਾਂ, ਦੇਖ, ਹੈਂ, ਸਾਡੀ ਕੋਈ ਨਹੀਂ ਸੁਣਦਾ। ਇੱਕ ਛੋਟਾ ਭਗਵੰਤ ਮਾਨ ਹੈ, ਉਹ ਵੀ ਨਹੀਂ ਸੁਣਦਾ। ਨਾ ਬੜਾ ਸੁਣੇ, ਨਾ ਛੋਟਾ ਸੁਣੇ ਸਾਡੀ, ਕੋਈ ਵੀ ਨਹੀਂ ਸੁਣਦਾ। ਕਿੱਧਰ ਨੂੰ ਜਾਈਏ? ਤਿੰਨ ਵਾਰ ਗਿਰ ਗਈ ਮੈਂ ਇੱਥੇ ਚੜੇ 'ਚ। ਹੈਂ, ਦੱਸ, ਉਹਦੇ ਮੁਰਦਾਬਾਦ ਏ ਬੁਲਾਵਾਂਗੇ, ਹੋਰ ਕੀ ਕਰਾਂਗੇ? ਫਿਰ ਡਰਾ ਦਿੰਦੇ ਨੇ, ਕਹਿੰਦੇ ਨੇ ਤੁਹਾਨੂੰ ਫੜ ਕੇ ਲੈ ਜਾਵਾਂਗੇ। ਕਿੱਧਰ ਨੂੰ ਜਾਈਏ, ਬੋਲੋ? ਹੈਂ, ਦੱਸੋ ਹੁਣ ਕਿੱਧਰ ਨੂੰ ਜਾਈਏ, ਕਿਹੜੇ ਖਾਤੇ 'ਚ ਗਿਰੀਏ? ਇੱਥੇ ਗਾਰੇ 'ਚ ਖੜੇ ਆ, ਖੂਹ 'ਚ।
ਕਿੰਨੇ ਚਿਰ?
ਅਸੀਂ ਕਹਿੰਦੇ ਆ ਵੀ ਆਹ ਸਾਡਾ ਹੱਲ ਕਰੇ ਪਾਣੀ ਦਾ, ਸਾਡੇ ਲੰਘਣ ਦਾ ਟੋਏ ਪਏ ਪਏ ਨੇ ਵੀਰ, ਆਹ ਹੱਲ ਕਰੇ। ਹੈਂ, ਦੱਸ, ਆਹ ਉੱਥੇ ਹੀ ਸੜਕਾਂ ਟੁੱਟੀਆਂ ਪਈਆਂ ਨੇ, ਗੋਤੇ ਖਾ ਖਾ ਨਿਕਲਦੇ ਆ।
ਪ੍ਰਦਰਸ਼ਨ ਅਸੀਂ ਸੁੱਤੀ ਪਈ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਜਗਾਉਂਦੇ ਆ ਵੀ ਭਗਵੰਤ ਮਾਨ ਜੀ ਆਉਂਦੇ ਨੇ, ਗ੍ਰਾਂਟਾਂ ਦੇ ਗੱਫੇ ਦੇ ਕੇ ਤੁਰ ਜਾਂਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ। ਆ ਸੂਆ ਪੱਕਾ ਕਰਤਾ, ਕੋਈ ਇਤਰਾਜ਼ ਨਹੀਂ, ਪੁਲ ਬਣਦਾ, ਕੋਈ ਇਤਰਾਜ਼ ਨਹੀਂ, ਪਰ ਇੱਥੇ ਆ ਨਰਕਾਂ ਭਰੀ ਜ਼ਿੰਦਗੀ ਆ ਛੋਟੇ ਛੋਟੇ ਜਵਾਕ ਜਿਉਂ ਰਹੇ ਨੇ। ਤੁਸੀਂ ਤਾਂ ਦੂਜੀਆਂ ਪਾਰਟੀਆਂ ਨੂੰ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਤੇ ਹੂਟਰ ਮਾਰ ਕੇ ਲੰਘ ਜਾਂਦੇ ਉੱਤੋਂ ਦੀ, ਤੁਸੀਂ ਵੀ ਲੰਘ ਜਾਂਦੇ ਹੋ। ਅਸੀਂ 2022 ਚ ਆ ਲੋਕਾਂ ਨੇ ਤਨੋਂ ਮਨੋਂ ਵੀ ਇੱਕ ਆਮ ਆਦਮੀ ਘਰ ਦਾ ਮੁੰਡਾ ਮੁੱਖ ਮੰਤਰੀ ਬਣੂ, ਸਾਡੀਆਂ ਉਮੀਦਾਂ ਤੇ ਖਰਾ ਉਤਰੂਗਾ, ਪਰ ਉਹ ਗੱਲ ਬਿਲਕੁਲ ਇਹ ਉਹਨਾਂ ਨਾਲੋਂ ਵੀ ਉੱਪਰ ਚਲਿਆ ਗਿਆ ਕੰਮ। ਸਾਡੇ ਕਦੇ ਮੁਹੱਲੇ 'ਚ ਨਹੀਂ ਆਇਆ ਕੋਈ ਇਹਨਾਂ ਦਾ ਬੰਦਾ। ਇੱਥੇ ਆ ਗਏ ਸੀਗੇ, ਜਿਵੇਂ ਮਾਤਾ ਨੇ ਦੱਸਿਆ ਵੀ ਪੈਨਸ਼ਨਾਂ ਜੀਆਂ ਮਾਰ ਕੇ ਤੁਰ ਗਏ। ਹੁਣ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਇਹਦਾ ਟੈਂਡਰ ਹੋ ਗਿਆ 18 ਫੁੱਟੀ ਦਾ, ਪਰ ਉਹ ਟੈਂਡਰ ਦਾ ਕੋਈ ਫਾਇਦਾ ਨਹੀਂ ਹੋਣਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਇੱਥੇ ਕੰਕਰੀਟ ਦੀ ਸੜਕ ਬਣਾਈ ਜਾਵੇ। ਜਿਵੇਂ ਮੁਹੱਲਿਆਂ ਦੇ ਵਿੱਚ ਜਿਹੜੇ ਐਮਸੀਆਂ ਦਾ ਜ਼ੋਰ ਹੈਗਾ, ਉਹ ਕੰਕਰੀਟ ਦੀਆਂ ਸੜਕਾਂ ਬਣਵਾਈ ਜਾਂਦੇ ਨੇ। ਸਾਡੇ ਮੁਹੱਲੇ ਦਾ ਕੋਈ ਐਮਸੀ ਰੌਲਾ ਨਹੀਂ ਪਾਉਂਦਾ, ਜਿਹੜੇ ਗਾਹਾਂ ਇਹਨਾਂ ਦੇ ਉਮੀਦਵਾਰ ਨੇ ਉਹ ਵੀ ਨਹੀਂ ਰੌਲਾ ਪਾਉਂਦੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੰਕਰੀਟ ਦਾ ਇੱਥੇ ਨਾ ਕੀਤਾ, ਪਾਣੀ ਦਾ ਪ੍ਰਬੰਧ ਸਾਈਡਾਂ ਤੇ ਨਾ ਕੀਤਾ, ਤਾਂ ਇਹ ਸੜਕ ਅਸੀਂ ਪੱਕੇ ਤੌਰ ਤੇ ਜਾਮ ਕਰਕੇ ਸਾਰਾ ਮੁਹੱਲਾ ਦੌਲਤਪੁਰ, ਮੱਲੂ ਮਾਜਰਾ, ਬੱਲਮਗੜ੍ਹ, ਜਾਤੀ ਮਾਜਰਾ, ਜਿੰਨੇ ਪਿੰਡਾਂ ਦਾ ਰਾਹ ਹੈ, ਸਾਰੇ ਪਿੰਡਾਂ ਦੇ ਪਿੰਡ ਅਸੀਂ ਇੱਥੇ ਸੜਕ ਰੋਕ ਕੇ ਬੈਠਾਂਗੇ, ਉਦੋਂ ਵੀ ਸੁਣਵਾਈ ਕਰੂਗੀ। ਸੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਅੱਜ ਇਹੀ ਅਲਟੀਮੇਟਮ ਦਿੰਦੇ ਹਾਂ ਵੀ ਜੇ ਮੁਹੱਲੇ ਵਾਲਿਆਂ ਦੀ, ਜੇ ਇਲਾਕੇ ਵਾਲਿਆਂ ਦੀ ਸੁਣਵਾਈ ਨਾ ਹੋਈ ਤਾਂ ਇਹ ਸੰਘਰਸ਼ ਅਸੀਂ ਹੋਰ ਤਿੱਖਾ ਕਰਾਂਗੇ, ਜਿਹਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੀ ਹੋਊ। ਦਾ ਸਕੂਲ ਹੈ, ਤੁਸੀਂ ਦੇਖਿਆ ਹੀ ਹੈ ਬੱਚੇ ਕਿਵੇਂ ਕਿੰਨੇ ਔਖੇ ਹੋ ਕੇ ਗਏ ਨੇ। ਇੱਕ ਤਾਂ ਸਾਧਨ ਹੁੰਦਾ, ਬੱਚਾ ਬੱਸ ਰਾਹੀਂ ਚਲਾ ਜਾਂਦਾ, ਉਹਦਾ ਪਤਾ ਨਹੀਂ ਲੱਗਦਾ। ਦੂਸਰੀ ਗੱਲ, ਅਸੀਂ ਧੰਨਵਾਦ ਕਰਦੇ ਹਾਂ ਸਾਡੇ ਬਾਬਾ ਬੰਸਰੀ ਵਾਲੇ ਨੂੰ, ਉਹਨਾਂ ਨੇ ਗ੍ਰਾਂਟ ਦਿੱਤੀ ਹੈ, ਪਰ ਗ੍ਰਾਂਟ ਇੱਕ ਉਹਦੇ ਵਾਸਤੇ ਦੇਤੀ, ਸ਼ੈੱਡ ਵਾਸਤੇ। ਜਿਹੜੀ ਇਹ ਸੜਕ ਹੈ, ਜਿਹੜੇ ਸ਼ਰਧਾਲੂ ਨੇ ਮੱਥਾ ਟੇਕਣ ਆਉਣਾ ਹੈ, ਤਾਂ ਉਹ ਸ਼ੈੱਡ ਤੇ ਜਾਂ ਬਾਬੇ ਦੇ ਜਾਊਗਾ ਕਿਵੇਂ?
ਉਹ ਆ ਪਾਣੀ ਵਿੱਚ ਦੀ ਜਾਊਗਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਬੰਦਾ ਗ੍ਰਾਂਟ ਇਸ਼ੂ ਕਰਾਉਂਦਾ ਹੈ, ਉਹ ਆ ਵੀ ਦੱਸੇ ਵੀ ਜਿਹੜਾ ਸ਼ਰਧਾਲੂ ਉਰੋਂ ਦੀ ਲੰਘ ਕੇ ਜਾਊ, ਉਹਨੂੰ ਜਾਣ ਦਾ ਰਸਤਾ ਵੀ ਪੱਕਾ ਹੋਣਾ ਚਾਹੀਦਾ ਹੈਗਾ। ਸੋ ਧਾਰਮਿਕ ਸਥਾਨ ਤੇ ਸਕੂਲ ਹੋਣ ਦੇ ਨਾਤੇ ਸਰਕਾਰ ਨੂੰ ਇਹ ਮੰਗ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਹੈ, ਜਿਹੜੇ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ, ਸੜਕ ਤਾਂ ਪੱਕੀ ਕਰਨੀ ਚਾਹੀਦੀ ਹੈ ਜੇ ਸਾਈਡਾਂ ਤੇ ਜਿਹੜਾ ਪਾਣੀ ਦਾ ਨਿਕਾਸ ਸੀਵਰੇਜ ਪੈਣਾ ਚਾਹੀਦਾ।
ਰੋਸ ਪ੍ਰਦਰਸ਼ਨ ਦਾ ਸਾਡਾ ਇਹ ਹੈ ਜੀ, ਜਿਵੇਂ ਹੁਣ ਅਸੀਂ ਟਰੱਕ ਲੈ ਕੇ ਲੰਘਦੇ ਹਾਂ, ਇੱਥੋਂ ਸਾਨੂੰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਡੂੰਘੇ ਡੂੰਘੇ ਖੱਡੇ ਨੇ, ਇਹ ਨਹੀਂ ਪਤਾ ਗੱਡੀ ਦਾ ਕੀ ਨੁਕਸਾਨ ਹੋ ਜੇ, ਵਿੱਚ ਕੋਈ ਚੱਕਾ ਨਿਕਲ ਜੇ। ਨੰਬਰ 2 ਤੇ ਜਿਵੇਂ ਹੁਣ ਕੋਈ ਸਕੂਲ ਵਾਲੇ ਬੱਚੇ ਬਰੋਬਰ ਦੀ ਲੰਘਦੇ ਨੇ, ਅਸੀਂ ਇੱਧਰੋਂ ਟਰੱਕ ਜਾਂ ਕੋਈ ਟਰਾਂਸਪੋਰਟ ਦਾ ਕੋਈ ਵੀ ਵਹੀਕਲ ਲੈ ਕੇ ਲੰਘਦਾ ਬੰਦਾ, ਤਾਂ ਬੱਚਿਆਂ ਦੇ ਉੱਪਰ ਛਿੱਟੇ ਵੀ ਪੈਂਦੇ ਨੇ। ਬੱਚੇ ਸਕੂਲ ਜਾਣ ਕਿ ਕੱਪੜੇ ਧਵਾਉਣ ਕਿ ਜਾਂ ਕੀਚੜ ਨਾਲ ਲਿਬੜਨ, ਕੀ ਕਰਨ? ਇਹ ਤਾਂ ਬਹੁਤ ਵੱਡਾ ਮਤਲਬ ਕਿ ਇਹ ਘਾਟੇ ਦਾ ਬਣ ਗਿਆ ਜੀ। ਪੰਜਾਬ ਸਰਕਾਰ ਇੱਧਰ ਜਲਦੀ ਗੌਰ ਕਰੇ ਸਾਡੇ ਕਨੀ, ਤਾਂ ਕਿ ਆਉਣ ਜਾਣ ਵਾਲੇ ਰਾਹੀਆਂ ਨੂੰ ਕੋਈ ਸਮੱਸਿਆ ਨਾ ਪੈਦਾ ਹੋਵੇ।
ਕਿੰਨੇ ਕੁ ਚਿਰ ਤੋਂ ਸਮੱਸਿਆ ਇਹ?
ਇਹ ਤਾਂ ਸਮੱਸਿਆ ਸਾਡੀ ਤਕਰੀਬਨ 3 ਕੁ ਸਾਲ ਤੋਂ ਤਾਂ ਲਗਭਗ ਹੈ ਜੀ। ਮਤਲਬ ਖੱਡੇ ਬਹੁਤ ਵੱਡੇ ਵੱਡੇ ਬਣੇ ਪਏ ਨੇ, ਬਹੁਤ ਤੁਸੀਂ ਦੇਖੀ ਹੋਣਾ ਵੀਡੀਓ 'ਚ, ਬਹੁਤ ਲੰਘਣਾ ਮੁਸ਼ਕਲ ਆ ਬੱਚਿਆਂ ਦਾ। ਇਹ ਸਾਨੂੰ ਮਤਲਬ ਜਲਦੀ ਤੋਂ ਜਲਦੀ ਇਹਦਾ ਸੁਧਾਰ ਹੋਣਾ ਚਾਹੀਦਾ ਹੈ ਜੀ। ਧੰਨਵਾਦ।